ਅਗਲਾ ਕੌਣ ਆ, ਤੁਹਾਨੂੰ ਉਹ ਵੀ ਸੋਚਣਾ ਪਏਗਾ ਕਿ ਇਹ ਕੌਣ ਆ ਜਿਹੜਾ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਆਹ ਨਹੀਂ ਆਹ ਪਾਓ।
ਲੱਕ ਤੋਂ ਉੱਚੇ ਨਹੀਂ ਹੋਣੇ ਚਾਹੀਦੇ, ਬਹੁਤੇ ਭੀੜੇ ਵੀ ਨਹੀਂ ਪਾਣੇ ਜਿਹਦੇ 'ਚ ਵਧੀਆ ਹੀ ਨਾ ਲੱਗੇ ਬੰਦਾ। ਸਿੱਧਾ ਹੀ ਮਨਾ ਕਰ ਦਿੰਦੇ ਆ ਫਿਰ। ਜੇ ਘਰਦਿਆਂ ਨੂੰ ਨਹੀਂ ਪਸੰਦ, ਫਿਰ ਬਾਹਰਦਿਆਂ ਨੂੰ ਕਿੱਦਾਂ ਪਸੰਦ ਆਊਗੀ ਉਹ ਚੀਜ਼?
ਸ਼ਾਇਦ ਬਾਹਰ ਦੇ ਇਸ ਚੀਜ਼ ਤੇ ਗੌਰ ਹੀ ਨਹੀਂ ਕਰਦੇ। ਦਾ ਇੱਕ ਆਪਣੀ ਆਊਟਲੁੱਕ ਹੁੰਦੀ ਹੈ ਹਨਾ, ਤੇ ਇੱਕ ਆਪਣਾ ਤਰੀਕਾ ਹੁੰਦਾ ਬੈਠਣ ਦਾ, ਉੱਠਣ ਦਾ, ਖਲੋਣ ਦਾ, ਕੋਈ ਮਤਲਬ ਕਹਿ ਲਓ ਵਿਚਰਨ ਦਾ। ਅੱਜ ਨਾ ਅੰਮ੍ਰਿਤਾ ਬੜਾ ਨਵਾਂ ਫੈਸ਼ਨ ਕਰਕੇ ਆਈ ਹੈ ਤੇ ਇਹਨੇ ਜੀਨ ਪਾਈ ਹੈ ਤੇ ਪ੍ਰੋਗਰਾਮ ਕਰਨਾ ਸੀਗਾ, ਤੇ ਮੈਨੂੰ ਆਣ ਕੇ ਮੈਂ ਕਿਹਾ ਕਿ ਇਹ ਜੀਨ ਇਹ ਕੀ ਪਾਈ ਹੈ, ਗੋਡਿਆਂ ਤੋਂ ਪਾਟੀ ਹੈ। ਤੇ ਕਹਿੰਦੀ ਕਿ ਮੈਂ ਨਵੀਂ ਲਈ ਹੈ, ਇਹ ਨਾ ਫੈਸ਼ਨ ਹੈ ਅੱਜ ਕੱਲ। ਕਿਉਂ ਬਈ ਅੰਮ੍ਰਿਤਾ? ਤੇ ਇਹਦਾ ਮਜ਼ਾਕ ਬਣਾ ਰਹੇ ਸੀਗੇ ਕਿ ਤੇਰੀ ਲੱਗਦੀ ਨਹੀਂ ਕਿ ਨਵੀਂ ਹੈ, ਫਟੀ ਜੀਨ ਲੱਗਦੀ ਹੈ।
ਓਹੋ, ਅੱਜ ਕੱਲ੍ਹ ਫੈਸ਼ਨ ਆ, ਤੁਸੀਂ ਦੋਨੋਂ ਮੇਰਾ ਮਜ਼ਾਕ ਹੀ ਬਣਾਈ ਜਾਂਦੇ ਹੋ ਉਦੋਂ ਦਾ। ਇੱਦਾਂ ਥੋੜ੍ਹੀ ਹੁੰਦਾ ਆ।
ਲਓ ਜੀ, ਉਹ ਕਹਿੰਦੇ ਕਿ ਮਜ਼ਾਕ ਬਣਾਇਆ, ਅਸੀਂ ਮਜ਼ਾਕ ਨਹੀਂ ਬਣਾਇਆ ਨਾ। ਕਿਉਂ ਭਾਈ ਦਮਨ, ਕੀ ਲੱਗਦਾ ਤੁਸੀਂ ਵੀ ਮਤਲਬ ਇਹੋ ਜਿਹੀਆਂ ਪਾਉਂਦੇ ਜੇ ਪਾਟੀਆਂ ਜੀਨਾਂ?
ਨਹੀਂ, ਮੈਂ ਤੇ ਨਹੀਂ ਪਾਉਂਦੀ।
ਪਾਟੀਆਂ ਜੀਨਾਂ ਨਹੀਂ ਪਾਈਆਂ? ਮਤਲਬ ਇਹ ਇਹ ਤੇ ਨਹੀਂ ਕਿਤੇ ਸਕਰੀਨ ਦੇ ਸਾਹਮਣੇ ਅਸੀਂ ਚੰਗੇ ਬਣਨਾ ਤੇ ਪਾਟੀਆਂ ਜੀਨਾਂ ਨਹੀਂ ਪਾਈਆਂ। ਵੈਸੇ ਵੀ ਹੈ ਕਿ ਚਲੋ ਮੰਨ ਲੈਂਦੇ ਆ ਅਸੀਂ ਮਜ਼ਾਕ ਕੀਤਾ, ਤੁਹਾਨੂੰ ਲੱਗਦਾ ਕਿ ਇਹ ਕਿਸੇ ਕਿਸੇ ਨੂੰ ਜੱਚਦੀ ਆ,
ਹਮ ਕੋਈ ਕੋਈ ਕੈਰੀ ਕਰ ਸਕਦਾ ਇਹ ਚੀਜ਼ਾਂ, ਜਿਹਦੇ ਜੱਚਦੀਆਂ ਨੇ, ਜਿਹਨੂੰ ਚੰਗੀਆਂ ਲੱਗਦੀਆਂ ਨੇ।
ਹਾਂਜੀ।
ਜਿਹਨੂੰ ਸੂਟ ਕਰਦੀਆਂ ਨੇ। ਜੀ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਅਸੀਂ ਕਿਸੇ ਵੀ ਫੈਸ਼ਨ ਦੇ ਖਿਲਾਫ ਨਹੀਂ ਗੱਲ ਕਰਨੀ, ਅੱਜ ਅਸੀਂ ਗੱਲ ਕਰਨੀ ਆ ਪਹਿਰਾਵੇ ਦੇ ਉੱਤੇ। ਤੇ ਉਹ ਵੀ ਇਸ ਤਰ੍ਹਾਂ ਆਇਆ ਕਿ ਆਪਸ 'ਚ ਬੈਠੇ ਅਸੀਂ ਡਿਸਕਸ ਕਰ ਰਹੇ ਸੀ ਕਿ ਚਲੋ ਇੱਕ ਪ੍ਰੋਗਰਾਮ ਬਣਦਾ ਹੈ, ਕਰਨਾ ਚਾਹੀਦਾ ਹੈ ਕਿ ਪਹਿਰਾਵੇ 'ਚ ਬਹੁਤ ਬਦਲਾਅ ਆ ਰਿਹਾ। ਤੇ ਇਹ ਕਿਹਾ ਜਾਂਦਾ ਹੁੰਦਾ ਕਿ ਫੈਸ਼ਨ ਜਿਹੜਾ ਨਾ ਇਹ ਘੁੰਮਦਾ ਹੈ, ਕੁਝ ਸਾਲਾਂ ਬਾਅਦ ਦੁਬਾਰਾ ਰਿਪੀਟ ਹੋ ਜਾਂਦਾ ਹੈ। ਤੇ ਅੰਮ੍ਰਿਤਾ, ਮੈਂ ਇਸੇ ਕਰਕੇ ਕਿਹਾ ਸੀਗਾ ਕਿ ਇਹ ਜੇ ਪਹਿਲੋਂ ਕਿਤੇ ਫੈਸ਼ਨ ਸੀ ਪਾਟੀਆਂ ਜੀਨਾਂ ਦਾ, ਉਹ ਅਸੀਂ ਦੇਖਿਆ ਨਹੀਂ ਹਾਲੀ ਤੱਕ। ਸਾਨੂੰ ਲੱਗਦਾ ਕਿ ਇਹ ਕੋਈ ਨਵਾਂ ਫੈਸ਼ਨ ਆਇਆ ਪਾਟੀਆਂ ਜੀਨਾਂ।
ਹਾਂਜੀ ਬਿਲਕੁਲ। ਅੱਜ ਕੱਲ੍ਹ ਮੈਮ ਜਿੱਦਾਂ ਜੀਨਸ ਦੇ ਨਾਲ ਕੁੜਤੇ ਚੱਲਦੇ ਆ, ਗੋਡਿਆਂ ਤੋਂ ਫਟੀਆਂ ਜੀਨਾਂ ਨਾਲ ਵੀ ਕੁੜਤੇ ਵਧੀਆ ਲੱਗਦੇ ਆ, ਬਟ ਕਈਆਂ ਦੇ ਹੀ ਜੱਚਦੇ ਆ। ਜਿੱਦਾਂ ਕੋਈ ਜ਼ਿਆਦਾ ਮੋਟਾ ਆ ਜਾਂ ਬਹੁਤ ਜ਼ਿਆਦਾ ਪਤਲਾ, ਉਹਨਾਂ ਦੇ ਨਹੀਂ ਜੱਚਦੀਆਂ ਆਹ ਚੀਜ਼ਾਂ।
ਅੰਮ੍ਰਿਤਾ, ਤੈਨੂੰ ਕਿਸੇ ਨਾ ਕਿਸੇ ਨੇ ਨਾ ਕੋਈ ਉਲਾਂਭਾ ਦੇ ਦੇਣਾ ਇਹ ਦੇਖ ਕੇ ਕਿ ਇਹਨੇ ਮੋਟਾ ਕਹਿਤਾ, ਇਹਨੇ ਪਤਲਾ ਕਹਿਤਾ। ਭਾਈ ਅੱਜ ਕੱਲ ਤੇ ਇਹ ਵੀ ਚੀਜ਼ ਹੈ, ਉਹ ਕਹਿੰਦੇ ਆ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਜੱਜਮੈਂਟ ਨਹੀਂ ਕਰ ਸਕਦੇ, ਤੁਸੀਂ ਜੱਜਮੈਂਟਲ ਨਹੀਂ ਹੋ ਸਕਦੇ ਤੇ ਜੱਜਮੈਂਟਸ ਨਾ ਦਿਓ। ਤੇ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ ਦਮਨ?
ਮੈਂ ਤੇ ਇਹੀ ਸੋਚਦੀ ਹਾਂ ਕਿ ਜਿਹਨੂੰ ਜੋ ਚੰਗਾ ਲੱਗਦਾ ਉਹੀ ਪਾਓ, ਤੇ ਜੋ ਸਾਹਮਣੇ ਵਾਲੇ ਨੂੰ ਚੰਗਾ ਲੱਗਦਾ ਉਹ ਵੀ ਪਾਓ।
ਹੂੰ।
ਲਓ ਜੀ, ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਨਾ, ਬਚਾਅ ਕਰ ਲਿਆ। ਪਹਿਲੋਂ ਕਹਿੰਦੇ ਵੀ ਜੋ ਚੰਗਾ ਲੱਗਦਾ ਉਹ ਪਾਓ, ਤੇ ਫਿਰ ਕਹਿੰਦੇ ਨਹੀਂ ਨਹੀਂ, ਜੋ ਸਾਹਮਣੇ ਵਾਲੇ ਨੂੰ ਵੀ ਚੰਗਾ ਲੱਗਦਾ ਉਹ ਪਾਓ।
ਹਾਂ।
ਇਸ ਤਰ੍ਹਾਂ ਤੇ ਮੈਨੂੰ ਲੱਗਦਾ ਹੈ ਕਿ ਇੱਕ ਤੇ ਉਹ ਕਹਾਵਤ ਆ ਗਈ, ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ, ਤੇ ਉਹਦੇ 'ਚ ਹੀ ਆਪਣਾ ਬਚਾਅ ਹੈ।
ਜੱਗ ਪਾਉਂਦਾ। ਬਿਲਕੁਲ।
ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਅਗਲਾ ਤੁਸੀਂ ਅਗਲਾ ਕੌਣ ਆ, ਤੁਹਾਨੂੰ ਉਹ ਵੀ ਸੋਚਣਾ ਪਏਗਾ ਕਿ ਇਹ ਕੌਣ ਆ ਜਿਹੜਾ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਆਹ ਨਹੀਂ ਆਹ ਪਾਓ।
ਹਮ।
ਮੰਨਦੇ ਹੋ ਤੁਸੀਂ ਇਸ ਗੱਲ ਨੂੰ
ਹਾਂਜੀ ਹਾਂਜੀ।
ਇਹ ਸ਼ੁਰੂਆਤ ਹੀ ਮੈਡਮ ਸਾਡੇ ਘਰੋਂ ਹੁੰਦੀ ਹੈ।
ਵੀ?
ਹੂੰ।
ਅੱਛਾ, ਕਿਵੇਂ?
ਹਮ ਸਾਡੇ ਸਾਡੇ ਭਰਾ, ਸਾਡੇ ਪਾਪਾ, ਸਾਡੇ ਮਾਮੂ, ਸਾਰੇ ਕਿ ਤੁਸੀਂ ਉੱਚੇ ਕੱਪੜੇ ਨਹੀਂ ਪਾਣੇ, ਡੀਪ ਨੈਕ ਨਹੀਂ ਪਾਣੇ,
ਪਾਪਾ। ਭਾਵੇਂ ਮੰਮੀਆਂ ਹੀ ਆ ਜਿਹੜੀ ਚੀਜ਼ ਨਹੀਂ ਪਸੰਦ।
ਹਮ।
ਇਹ ਚੀਜ਼ਾਂ।
ਲੱਕ ਤੋਂ ਉੱਚੇ ਨਹੀਂ ਹੋਣੇ ਚਾਹੀਦੇ, ਬਹੁਤੇ ਭੀੜੇ ਵੀ ਨਹੀਂ ਪਾਣੇ ਜਿਹਦੇ 'ਚ ਵਧੀਆ ਹੀ ਨਾ ਲੱਗੇ ਬੰਦਾ। ਘਰ ਦੇ ਹੀ ਮਨਾ ਕਰ ਦਿੰਦੇ ਆ ਫਿਰ ਬਾਹਰ।
ਅੱਛਾ, ਚੈੱਕ ਹੋਇਆ ਕਦੀ ਇਸ ਤਰ੍ਹਾਂ?
ਹਾਂਜੀ, ਕਿੰਨੀ ਵਾਰੀ ਹੋਇਆ ਆ। ਕੁਛ ਕੋਈ ਟੋਪ ਹੁੰਦੇ ਜਿੱਦਾਂ ਕਰੋਪ ਟੋਪ ਚੱਲਦੇ ਆ ਕੁੜੀਆਂ ਦੇ, ਜਾਂ ਕੋਈ ਕੁੜਤੀ ਲਾ ਲਓ, ਕੋਈ ਗਲਾ ਡੀਪ ਹੈ, ਪਾਪਾ ਜਾਂ ਬ੍ਰਦਰ ਨੇ, ਈਵਨ ਕਿ ਮੰਮਾ ਨੇ ਵੀ ਰੋਕ ਦੇਣਾ ਵੀ ਨਹੀਂ, ਘਰ ਪਾਪਾ ਬ੍ਰਦਰ ਵੀ ਆ, ਇੱਦਾਂ ਨਹੀਂ ਪਾ ਕੇ ਜਾਣਾ। ਜੇ ਘਰਦਿਆਂ ਨੂੰ ਨਹੀਂ ਪਸੰਦ ਫਿਰ ਬਾਹਰਦਿਆਂ ਨੂੰ ਕਿੱਦਾਂ ਪਸੰਦ ਆਊਗੀ ਉਹ ਚੀਜ਼।
ਇਹ ਗੱਲ ਥੋੜੀ ਜਿਹੀ ਸਮਝਣ ਵਾਲੀ ਆ। ਕਹਿੰਦੇ ਕਿ ਜਦੋਂ ਘਰਦਿਆਂ ਨੂੰ ਪਸੰਦ ਨਹੀਂ, ਰੋਕ ਦਿੰਦੇ ਆ ਕਿ ਫਿਰ ਬਾਹਰਦਿਆਂ ਨੂੰ ਕਿਵੇਂ ਚੰਗੀ ਲੱਗੂ। ਸ਼ਾਇਦ ਬਾਹਰ ਦੇ ਇਸ ਚੀਜ਼ ਤੇ ਗੌਰ ਹੀ ਨਹੀਂ ਕਰਦੇ, ਹਨਾ? ਉਹ ਦੇਖ ਕੇ ਕਮੈਂਟ ਕਰਤਾ, ਜਾਂ ਫਿਰ ਤੁਹਾਡੇ ਵੱਲ ਜੇ ਕੋਈ ਦੇਖ ਹੀ ਰਿਹਾ ਹੈ ਤੇ ਜਾਂ ਤੇ ਬਹੁਤ ਕੌਨਫੀਡੈਂਸ ਚਾਹੀਦਾ ਹੈ, ਤੇ ਦੂਸਰੀ ਗੱਲ ਇਹ ਆ ਕਿ ਜੇ ਤੁਸੀਂ ਸਿਚੁਏਸ਼ਨ ਤੇ ਜਿਹੜੀ ਜਗ੍ਹਾ ਤੇ ਤੁਸੀਂ ਹੋ, ਜਿਹੜੇ ਇਵੈਂਟ ਤੇ, ਫੰਕਸ਼ਨ ਤੇ ਕਿਤੇ ਵੀ ਜਾ ਰਹੇ ਹੋ, ਉਸ ਹਿਸਾਬ ਦੇ ਕੱਪੜੇ ਨਾ ਪਾਏ ਹੋਣਗੇ ਤੇ ਫਿਰ ਤੁਹਾਨੂੰ ਕਿਤੇ ਨਾ ਕਿਤੇ ਤੁਸੀਂ ਵਿੱਚ ਵੈਸੇ ਹੀ ਔਡ ਲੱਗਣਾ।
ਹਮ ਹਮ
ਜਿਵੇਂ ਅੱਜ ਮੈਂ ਤੇ ਦਮਨ ਅਸੀਂ ਬੈਠੇ ਹਾਂ ਤੇ ਸਾਨੂੰ ਇਹ ਲੱਗਾ ਸੀਗਾ ਕਿ ਅੰਮ੍ਰਿਤਾ ਥੋੜੀ ਔਡ ਆ, ਇਹਨੇ ਪਾਟੀ ਜੀਨ ਜਿਹੜੀ ਪਾਈ, ਗੋਡਿਆਂ ਤੋਂ ਫਟੀ ਜੀਨ। ਪਹਿਲਾਂ ਇਹ ਇੱਥੇ ਬੈਠੀ ਸੀਗੀ, ਫਿਰ ਅਸੀਂ ਜਦੋਂ ਸਾਰਾ ਸੈੱਟ ਕਰ ਲਿਆ ਨਾ, ਅਸੀਂ ਕਿਹਾ ਭਾਈ ਤੂੰ ਨਾ ਵਿਚਕਾਰ ਬਹਿ ਜਾ, ਕਿ ਥੋੜੀ ਜਿਹੀ ਆਬਜੈਕਸ਼ਨ ਹੋਈ ਹੈ ਕਿ ਇਹ ਨਾ ਸਹੀ ਨਹੀਂ ਲੱਗ ਰਿਹਾ ਹੈਗਾ ਸਕਰੀਨ ਦੇ ਉੱਤੇ, ਤਾਂ ਕਰਕੇ
ਹੁਣ ਮੇਰੀ ਕੁੜਤੀ ਆ ਰਹੀ ਆ ਨਾ, ਹੁਣ ਮੈਂ ਵਧੀਆ ਲੱਗ ਰਹੀ ਹਾਂ ਇਸ ਮੇਰੀ ਜੀਨ।
ਇਹ ਕੁੜਤੀ ਸੋਹਣੀ ਲੱਗ ਰਹੀ ਹੈ, ਪਲੱਸ ਅੱਛਾ ਲੱਗ ਰਿਹਾ ਕਲਰ ਕੰਬੀਨੇਸ਼ਨ ਜਿਹਾ ਸਾਰਾ ਸਾਨੂੰ। ਤੇ ਸਾਡਾ ਬਿਹਾਈਂਡ ਦੀ ਕੈਮਰਾ ਸਾਨੂੰ ਇਹ ਸਲਾਹ ਦਿੱਤੀ ਗਈ ਕਿ ਇਹ ਜ਼ਿਆਦਾ ਅੱਛਾ ਕੰਪੋਜੀਸ਼ਨ ਹੈ, ਬਾਕੀ ਪਤਾ ਨਹੀਂ ਭਾਈ ਤੁਹਾਨੂੰ ਕੈਸਾ ਲੱਗ ਰਿਹਾ। ਤੇ ਮੈਂ ਤੇ ਇਹ ਗੱਲ ਕਰੂੰਗੀ ਕਿ ਅੱਜ ਕੱਲ ਫੈਸ਼ਨ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਫੈਸ਼ਨ ਜਿਹੜਾ ਕੱਪੜਾ ਤੁਹਾਨੂੰ ਸੂਟ ਕਰ ਰਿਹਾ ਹੈ, ਤੁਸੀਂ ਪਾਇਆ ਹੈ, ਉਹੀ ਫੈਸ਼ਨ ਆ। ਜੇਕਰ ਤੁਹਾਨੂੰ ਜੱਚਦਾ ਪਿਆ ਹੈ, ਤੁਹਾਨੂੰ ਆਪ ਤੁਸੀਂ ਉਹਦੇ ਚ ਕੰਫਰਟੇਬਲ ਹੋਣੇ ਬਹੁਤ ਜ਼ਰੂਰੀ।
ਬਿਲਕੁਲ।
ਜ਼ਰੂਰੀ ਨਹੀਂ ਕਿ ਤੁਸੀਂ ਲੋਕਾਂ ਵੱਲ ਵੇਖ ਕੇ ਉਹ ਕੱਪੜੇ ਪਾ ਲੈਣੇ। ਸਾਡੇ ਨਾ ਬੱਚਿਆਂ 'ਚ ਜਾਂ ਫਿਰ ਇਵਨ ਵੱਡਿਆਂ 'ਚ ਵੀ ਇਹ ਗੱਲ ਹੁੰਦੀ ਹੈ, ਫਲਾਣੇ ਨੇ ਪਾਇਆ ਤੇ ਮੈਂ ਵੀ ਪਾਇਆ।
ਹਰੇਕ ਦਾ ਇੱਕ ਆਪਣੀ ਆਊਟਲੁੱਕ ਹੁੰਦੀ ਹੈ, ਹਨਾ, ਤੇ ਇੱਕ ਆਪਣਾ ਤਰੀਕਾ ਹੁੰਦਾ ਬੈਠਣ ਦਾ, ਉੱਠਣ ਦਾ, ਖਲੋਣ ਦਾ, ਕੋਈ ਮਤਲਬ ਕਹਿ ਲਓ ਵਿਚਰਨ ਦਾ ਤਰੀਕਾ ਏ, ਜਿਹਦੇ ਵਿੱਚ ਸਾਨੂੰ ਲੱਗਦਾ ਕਿ ਇਹ ਚੀਜ਼ ਬਹੁਤ ਧਿਆਨ ਵਾਲੀ ਰੱਖਣ ਦੀ ਲੋੜ ਹੁੰਦੀ ਹੈ ਕਿ ਤੁਸੀਂ ਜਿਹੜਾ ਵੀ ਕੱਪੜਾ ਪਾਇਆ, ਤੁਸੀਂ ਉਹਨੂੰ ਕੈਰੀ ਕਿਵੇਂ ਕਰ ਰਹੇ ਹੋ। ਦਮਨ ਨੇ ਵੀ ਸ਼ੁਰੂ 'ਚ ਆਖਿਆ ਸੀਗਾ ਕਿ ਪਾ ਲਓ ਜੋ ਤੁਹਾਡਾ ਮਨ ਕਰਦਾ ਪਾਉਣ ਲਈ, ਤੁਹਾਨੂੰ ਕੈਰੀ ਕਰਨਾ ਆਉਣਾ ਚਾਹੀਦਾ ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਕਿਤੇ ਨਾ ਕਿਤੇ ਮੈਂ ਇਹ ਸਮਝਦੀ ਹਾਂ ਕਿ ਉਮਰ ਸਿਰ, ਉਮਰ ਦੇ ਹਿਸਾਬ ਨਾਲ ਵੀ ਕੱਪੜੇ ਜਿਹੜੇ ਆ ਉਸ ਤਰ੍ਹਾਂ ਪਾਉਣੇ ਚਾਹੀਦੇ ਆ। ਤੇ ਕੀ ਮਤਲਬ ਤੁਹਾਨੂੰ ਲੱਗਦਾ ਹਰੇਕ ਦਾ ਇੱਕ ਆਪਣਾ ਹੀ ਤਰੀਕਾ ਹੁੰਦਾ, ਇੱਕ ਵੱਖਰੀ ਕਈ ਵਾਰੀ ਪਛਾਣ ਬਣਾਈ ਹੁੰਦੀ ਕਈਆਂ ਨੇ।
ਹਾਂ, ਏਦਾਂ ਹੀ ਮੈਮ, ਜਿੱਦਾਂ ਦਿਲਜੀਤ ਦੋਸਾਂਝ ਹੈ, ਜੋ ਉਹਦੀ ਫੈਸ਼ਨ ਸੈਂਸ ਹੈ, ਜੋ ਉਹ ਕੈਰੀ ਕਰਦਾ, ਮੈਨੂੰ ਨਹੀਂ ਲੱਗਦਾ ਕਿ ਨਾਰਮਲ ਬੰਦਾ ਉਹ ਕੈਰੀ ਕਰੇ ਤੇ ਉਹਨੂੰ ਜਚੇਗਾ ਜਾਂ ਉਹਨੂੰ ਚੰਗਾ ਲੱਗੇਗਾ, ਜੋ ਉਹਦੀ ਫੈਸ਼ਨ ਸੈਂਸ ਹੈ।
ਦਮਨ ਦਲਜੀਤ, ਸਿੱਧਾ ਹੀ ਦਿਲਜੀਤ ਦੋਸਾਂਝ ਤੇ। ਉਹ ਦੇਖੋ, ਇੱਕ ਮੈਨੂੰ ਲੱਗਦਾ ਉਹ ਇੱਕ ਸਿੰਗਰ ਨਹੀਂ ਹੈ, ਉਹ ਇੱਕ ਨਾ ਫੈਸ਼ਨ ਆਈਕਨ ਵੀ ਕਹਿ ਸਕਦੇ ਹਾਂ ਨਾ, ਰੋਲ ਮਾਡਲ ਵੀ ਹੈ।
ਹੂੰ ਹਾਂਜੀ।
ਤੇ ਜਿੰਨਾ ਦਲਜੀਤ ਐਕਸਪੈਰੀਮੈਂਟ ਕਰਦਾ ਹੈ ਅੰਮ੍ਰਿਤਾ, ਹਰ ਵਾਰ ਉਹਦੀ ਸਟੇਜ ਪਰਫਾਰਮਰ ਆ ਉਹ, ਤੇ ਹਰ ਵਾਰ ਇੱਕ ਡਿਫਰੈਂਟ ਆਊਟਲੁੱਕ ਚ ਆਉਂਦਾ।
ਹਾਂ, ਤੇ ਉਹ ਸਾਰਿਆਂ ਨੂੰ ਪਸੰਦ ਵੀ ਬਹੁਤ
ਪੰਜਾਬੀ ਆ ਗਏ ਹੋਏ।
ਹੂੰ
ਆਉਂਦੀ ਹੈ। ਹੂੰ ਉਹਦੀ ਲੁੱਕ ਨੂੰ ਦੇਖ ਕੇ ਕਾਫੀ ਲੋਕਾਂ ਨੇ ਟਰਾਈ ਕੀਤਾ ਅਸੀਂ ਕਰੀਏ, ਬਟ ਉਹ ਲੁੱਕ ਹੀ ਨਹੀਂ ਆਉਂਦੀ ਉਹਨਾਂ ਦੀ, ਜੱਚਦਾ ਹੀ ਨਹੀਂ ਆ ਉਹਨਾਂ ਨੂੰ ਉਹ, ਭਾਵੇਂ ਕੁਛ ਵੀ ਹੋਵੇ।
ਉਹਦਾ ਮਤਲਬ ਮੈਨੂੰ ਇੰਝ ਲੱਗਦਾ ਹੁੰਦਾ ਕਿ ਉਹਨੂੰ ਅੰਦਰੋਂ ਪਤਾ ਹੈ ਕਿ ਮੈਂ ਕੀ ਕਰ ਰਿਹਾ ਤੇ ਮੈਂ ਕਿਉਂ, ਉਹਨੂੰ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਹੈ ਕਿ ਜੇ ਮੈਂ ਡਰੈਸ ਪਾਈ ਆ ਤੇ ਮੈਂ ਇਵੈਂਟ ਦੇ ਨਾਲ ਜੋੜੀ ਆ, ਮੈਂ ਆਪਣੀ ਪਰਸਨੈਲਿਟੀ ਨਾਲ ਜੋੜੀ ਆ, ਜਾਂ ਫਿਰ ਜਿਹੜਾ ਉਹ ਪੰਜਾਬੀ ਆ ਗਏ ਹੋਏ
ਕੈਰੀ ਕਰਨ ਦਾ ਤਰੀਕਾ। ਹੂੰ।
ਹੂੰ ਹੂੰ
ਕਿੱਥੇ ਉਹ ਜੁੜਦੀ ਹੈ ਨਾਲ, ਤਾਂ ਕਰਕੇ ਇਸ ਤਰ੍ਹਾਂ।
ਇਸੇ ਤਰ੍ਹਾਂ ਪਹਿਲਾਂ ਦੇ ਜ਼ਮਾਨੇ ਵਿੱਚ ਜਿੱਦਾਂ ਥ੍ਰੀ ਡੀ ਲੁੱਕ ਬੜੀ ਚੱਲਦੀ ਹੁੰਦੀ ਸੀ, ਸਲਵਾਰ ਦਾ ਕਲਰ ਹੋਰ, ਕਮੀਜ਼ ਹੋਰ, ਚੁੰਨੀਆਂ ਹੋਰ, ਉਹ ਵਿੱਚੋਂ ਜੇ ਬੰਦ ਹੋ ਗਈ, ਅਸੀਂ ਫੋਟੋਜ਼ ਦੇਖਣਾ, ਇੱਥੋਂ ਤੱਕ ਕਿ ਮੰਮੀਆਂ ਨੂੰ ਕਹਿ ਦਈਦਾ ਸੀ ਆਹ ਕਿੱਦਾਂ ਦੀ ਤੁਸੀਂ ਜਲੂਸ ਕੱਢਿਆ। ਉਸ ਟਾਈਮ ਜਲੂਸ ਕਹਿ ਦਿੰਦੇ ਸੀ ਆਪਾਂ, ਬਟ ਅੱਜ ਦੇ ਟਾਈਮ ਦੇਖਿਆ ਜਾਵੇ ਉਹ ਫਿਰ ਟ੍ਰੈਂਡ ਆ ਗਿਆ ਹੋਇਆ ਆ ਵੀ ਸੇਮ ਲੁੱਕ ਕਰਨੀ।
ਮੈਂ ਗੱਲ ਮੈਂ ਗੱਲ ਕਰਨ ਹੀ ਲੱਗੀ ਸੀ, ਆ ਜਿਹੜਾ ਇਹਨੇ ਕਿਹਾ ਨਾ ਜਲੂਸ ਕੱਢਿਆ ਆ, ਮੈਂ ਵੀ ਤਾਂ ਥ੍ਰੀ ਡੀ ਪਾਇਆ।
ਹਾਂਜੀ, ਨਹੀਂ ਅੱਜ ਉਹ ਫਿਰ ਟ੍ਰੈਂਡ ਵਿੱਚ ਆ ਨਾ, ਅੱਜ ਸਾਨੂੰ ਵੀ ਉਹ ਵਧੀਆ ਲੱਗ ਰਿਹਾ ਕਿ ਅਸੀਂ ਖੁਦ ਉਹ ਲੁੱਕ ਕਰੀਏ, ਬਟ ਮੰਮੀਆਂ ਦੇ ਟਾਈਮ ਤੇ ਉਹ ਵਧੀਆ ਨਹੀਂ ਸੀ ਲੱਗਦੀ ਸਾਨੂੰ।
ਮੈਂ ਨਾ ਮੈਨੂੰ ਬਹੁਤ ਚੰਗੀ ਲੱਗਦੀ ਆ। ਮੈਂ ਹਮੇਸ਼ਾ ਮੈਨੂੰ ਇਹ ਲੱਗਦਾ ਹੁੰਦਾ ਕਿ ਇੱਕ ਔਡ ਕਲਰ ਕੰਟਰਾਸਟ ਆ ਨਾ,
ਰੰਗਾਂ 'ਚ ਚੁਣਾਵ ਕਰਦੇ ਹੋ ਤੁਸੀਂ ਕਿ ਕਿਹੜਾ ਰੰਗ ਜਚੇਗਾ, ਕਿਹੜਾ ਰੰਗ ਨਹੀਂ?
ਮੈਨੂੰ ਚੰਗੇ ਲੱਗਦੇ ਆ। ਹਾਂ, ਮੈਂ ਬਹੁਤ ਜ਼ਿਆਦਾ ਮੈਨੂੰ ਚੰਗਾ ਲੱਗਦਾ ਕਿ ਔਡ ਕਲਰਸ ਹੋਣੇ ਚਾਹੀਦੇ ਆ, ਕੰਟਰਾਸਟ ਹੋਣੇ ਚਾਹੀਦੇ ਆ, ਡਿਫਰੈਂਟ।
ਕੁਛ ਡਿਫਰੈਂਟ। ਹੂੰ।
ਇੱਥੋਂ ਤੱਕ ਕਿ ਮੇਰਾ, ਜਿਵੇਂ ਤੁਸੀਂ ਦਮਨ ਗੱਲ ਹੀ ਕੀਤੀ ਆ, ਮੈਨੂੰ ਇਹ ਹੁੰਦਾ ਕਿ ਅਸੀਂ ਕੋਈ ਇਵੈਂਟ ਆ ਜਾਂ ਕੋਈ ਫੰਕਸ਼ਨ ਆ, ਉਹਦੇ ਉੱਤੇ ਸਾਰੇ ਬੜੇ ਹੈਵੀ ਹੈਵੀ ਸੂਟ ਪਾ
ਹੂੰ।
ਹੂੰ
ਕੇ ਆਉਂਦੇ ਆ, ਤੇ ਮੇਰਾ ਬੜਾ ਸਿੰਪਲ, ਮੈਂ ਬਹੁਤ ਸਿੰਪਲ ਸੂਟ ਪਾਉਣਾ ਹੁੰਦਾ ਹੈ।
ਹਾਂਜੀ।
ਕਾਹਦੇ ਵਾਸਤੇ ਭਾਈ ਸਾਰਿਆਂ ਨੇ ਹੈਵੀ ਪਾਇਆ, ਇਹ ਥੋੜਾ ਵੱਖਰਾ ਲੱਗਣਾ ਹੈ,
ਕੁਛ ਹਾਂ ਅਲੱਗ ਲੱਗੇ ਦੇਖਣ ਵਿੱਚ
ਹੂੰ
ਇਹ ਵੱਖਰਾ ਲੱਗਣਾ।
ਸਾਰਿਆਂ ਨੂੰ।
ਕੀਤਾ ਮੈਂ ਵੀ ਫੈਸ਼ਨ ਹੀ ਹੁੰਦਾ ਤਾਂ।
ਬਸ ਬਾਕੀਆਂ ਤੋਂ ਅਲੱਗ।
ਰਿਪੀਟ ਕੀਤਾ ਜਾਂਦਾ ਮੈਡਮ, ਇਹ ਚੀਜ਼ਾਂ ਰਿਪੀਟ ਕੀਤੀਆਂ ਜਾਂਦੀਆਂ?
ਰਿਪੀਟ ਦੇਖੋ, ਮੈਂ ਰਿਪੀਟ ਕਰਦੀ ਹਾਂ, ਪਰ ਮੈਂ ਰਿਪੀਟ ਇਸ ਤਰ੍ਹਾਂ ਨਹੀਂ, ਜਿਵੇਂ ਮੈਂ ਗੱਲ ਕੀਤੀ ਕਿ ਉਹ ਥ੍ਰੀ ਡੀ ਵਾਲਾ ਕੁਝ ਇਹੋ ਜਿਹਾ ਮਿਕਸ ਐਂਡ ਮੈਚ ਕਰਕੇ ਰਿਪੀਟ
ਹੂੰ
ਹੂੰ।
ਕਰ ਲਓ।
ਸ- ਆਪ ਨੂੰ ਆਪ ਕੌਨਫੀਡੈਂਟ ਹੋਣੇ ਚਾਹੀਦੇ ਹੋ ਕਿ ਤੁਸੀਂ ਕੀ ਪਾਇਆ ਤੇ ਕਿਹੋ ਜਿਹੇ ਇਵੈਂਟ ਤੇ ਵੀ ਡਿਪੈਂਡ ਕਰਦਾ ਤੁਸੀਂ ਕਿਹੋ ਜਿਹੇ ਇਵੈਂਟ ਤੇ ਹੋ।
ਕਿੱਦਾਂ ਦਾ ਪਾਣਾ ਪਸੰਦ ਕਰਦੇ ਹੋ, ਕਾਟਨ ਵੇਅਰ ਜਾਂ ਕਿੱਦਾਂ ਦਾ ਚੰਗਾ ਲੱਗਦਾ ਤੁਹਾਨੂੰ?
ਮੈਂ ਤੇ ਸਾਰੇ ਹੀ ਮੈਨੂੰ ਮਤਲਬ ਨਾਰਮਲੀ ਯਾਰ ਅਕੋਰਡਿੰਗ ਟੂ ਵੈਦਰ ਤੁਸੀਂ ਕੋਈ ਵੀ ਪਾ ਸਕਦੇ ਹੁੰਦੇ ਹੋ।
ਕੋਟਨ ਖੁੱਲਾ।
ਤੁਸੀਂ according to weather, according to event ਖਾਸ ਕਰਕੇ ਤੁਸੀਂ ਉੱਤੇ ਫੋਕਸ ਕਰਦੇ ਹੋ, ਪਲੱਸ ਤੁਹਾਨੂੰ ਕੀ ਸੂਟ ਕਰਦਾ। ਮੈਂ ਤੇ ਗੱਲ ਹੀ ਇਹ ਕਰੀ ਜਾ ਰਹੀ ਹਾਂ ਸਾਰਾ ਟਾਈਮ ਕਿ ਮੇਰਾ ਤੇ ਹੁੰਦਾ ਮੈਨੂੰ ਕੀ ਸੂਟ ਕਰ ਰਿਹਾ, ਮੈਂ ਕਿਹੋ ਜਿਹੀ ਪਬਲਿਕ 'ਚ ਜਾਣਾ ਤੇ ਕੀ ਡਰੈਸਿੰਗ ਸੈਂਸ ਕੀ ਰੱਖਣੀ ਆ।
ਹੂੰ।
ਬਾਕੀ ਦੇਖੋ, ਦਿੱਤਾ ਤੇ ਸਾਰਾ ਕੁਝ ਹੀ ਹੈ, ਹਰ ਇੱਕ ਐਕਸਪੈਰੀਮੈਂਟ ਤੇ ਕਰ ਹੀ ਲੈਣਾ ਚਾਹੀਦਾ।
ਇਹ ਵੀ ਠੀਕ ਹੈ।
ਵਿਆਹਾਂ ਸ਼ਾਦੀਆਂ ਤੇ ਕਿੰਨਾ ਕੁਝ ਹੁੰਦਾ ਪਾਉਣ ਲਈ ਤੁਹਾਡੇ ਕੋਲ।
ਉਹ ਪਹਿਲਾਂ ਕਿੰਨਾ ਟਾਈਮ ਸੋਚਣਾ ਪੈਂਦਾ ਆ, ਪੰਦਰਾਂ ਦਿਨ ਪਹਿਲਾਂ ਹੀ ਦਿਮਾਗ 'ਤੇ ਟੈਨਸ਼ਨ ਹੁੰਦੀ, ਹੁਣ ਤਾਂ ਵਿਆਹ ਆ ਗਿਆ, ਕੀ ਪਾਵਾਂਗੇ ਆਪਾਂ ਉਸ ਟਾਈਮ ਤੇ।
ਇਹ ਦਮਨ ਪੰਦਰਾਂ ਦਿਨ ਕਹਿ ਰਹੀ ਹੈ, ਮੈਨੂੰ ਤੇ ਲੱਗਦਾ ਜੇ ਵਿਆਹ ਦਾ ਪਤਾ ਲੱਗ ਜਾਏ ਨਾ, ਦੋ ਦੋ ਢਾਈ ਢਾਈ ਮਹੀਨੇ ਪਹਿਲਾਂ ਸੋਚਣ ਲੱਗ ਪਈਦਾ
ਦੋ ਦੋ
ਸਹੀ ਗੱਲ ਹੈ।
ਰੰਗ ਕਿਹੜਾ ਪਾਉਣਾ।
ਕਿਹੜਾ ਪਾਣਾ, ਹੂੰ ਬਾਕੀਆਂ ਨਾਲ ਅਲੱਗ ਰੱਖਣਾ।
ਕਿਹੜਾ ਪਾਣਾ।
ਪਹਿਲੀ ਗੱਲ। ਦੂਜਾ ਫਿਰ ਇਹ ਇਹਦੇ ਤੇ ਕਢਾਈ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ, ਕੱਪੜਾ ਕਿਹੜਾ ਹੋਣਾ ਚਾਹੀਦਾ, ਫਿਰ ਕੀ ਪਾਉਣਾ ਹੈ, ਸਲਵਾਰ ਬਣਾਉਣੀ ਹੈ, ਫਿਰ
ਨਹੀਂ ਹੋਣੀ ਚਾਹੀਦੀ ਫੰਕਸ਼ਨ ਦੇ ਅਕੋਰਡਿੰਗ। ਹੂੰ।
ਸਲਵਾਰ ਪਾਉਣੀ,
ਸਲਵਾਰ ਦੀਆਂ ਇੰਨੀਆਂ ਅੱਜ ਕੱਲ ਤੇ ਫਰਸ਼ੀ ਸਲਵਾਰ
ਫਰਸ਼ੀ ਸਲਵਾਰ।
ਫਰਸ਼ੀ ਸਲਵਾਰ ਟ੍ਰੈਂਡਿੰਗ 'ਚ।
ਜਿਹੜੀ ਉਹਦਾ ਜੱਬ ਪਾਇਆ, ਫਿਰ ਸ਼ਰਾਰਾ ਬਣਾਉਣਾ ਹੈ, ਲਹਿੰਗਾ ਬਣਾਉਣਾ ਹੈ, ਪਤਾ ਨਹੀਂ ਕੀ ਕੀ, ਪੈਰਲਲ ਪਲਾਜ਼ੋ,
ਹੂੰ। ਪਲਾਜ਼ੋ।
ਹੂੰ ਹੂੰ ਹੂੰ।
ਪਲੀਟਸ ਵਾਲੇ ਪਲਾਜ਼ੋ ਆ ਗਏ ਨੇ ਅੱਜ ਕੱਲ ਤੇ।
ਹਾਂਜੀ।
ਹਾਂਜੀ।
ਗੱਲ ਇੱਥੇ ਮੁੱਕਦੀ ਹੈ ਭਾਈ, ਪਾਉਣਾ ਤੇ ਤੁਸੀਂ ਆਪਣੀ ਮਰਜ਼ੀ ਨਾਲ ਹੈ, ਜੋ ਵੀ ਪਾਉਣਾ ਚਾਹੁੰਦੇ ਹੋ ਪਾਓ, ਪਰ ਇਹ ਜਿਹੜੀ ਮਰਜ਼ੀ ਹੈ ਨਾ, ਇਹ ਸਾਰਿਆਂ ਦੀਆਂ ਅੱਖਾਂ ਨੂੰ ਜਿਹੜੀ ਹੈ ਉਹ ਜੱਚਦੀ ਹੋਣੀ ਚਾਹੀਦੀ ਹੈ, ਤੁਹਾਡੇ ਨਾਲ ਤੁਹਾਡੇ ਪਰਿਵਾਰ ਦੀਆਂ ਅੱਖਾਂ ਨੂੰ ਵੀ ਜੱਚਦੀ ਹੋਵੇ ਤੇ ਉਹ ਜਿਹੜੇ ਫੰਕਸ਼ਨ ਤੇ ਉੱਥੇ ਵੀ ਜੱਚਦੀ ਹੋਵੇ, ਇਹ ਚੀਜ਼ ਚਾਹੀਦੀ ਹੈ ਜ਼ਰੂਰੀ।
ਵੈਸਟਰਨ ਲੁੱਕ ਹੀ ਲੈ ਲਓ ਹੁਣ ਤੁਸੀਂ, ਕਿ ਸਾਨੂੰ ਲੱਗਦਾ ਹੈ ਕਿ ਉਹ ਦੁਨੀਆ ਜ਼ਿਆਦਾ ਪਸੰਦ ਕਰਦੀ ਹੈ। ਜੀਨ ਟੌਪ, ਕਰੋਪ ਟੌਪ ਹੋ ਗਿਆ ਜਾਂ ਕੋਈ ਵੀ ਬੈਕਲੈਸ ਟੌਪ ਬੜੇ ਚੱਲਦੇ ਆ ਅੱਜ ਕੱਲ੍ਹ। ਸਾਨੂੰ ਲੱਗਦਾ ਵੀ ਅਸੀਂ ਉਹ ਪਾਵਾਂਗੇ, ਦੁਨੀਆ ਸਾਨੂੰ ਦੇਖੇਗੀ, ਉਹਨਾਂ ਨੂੰ ਵਧੀਆ ਲੱਗੇਗਾ, ਕਿਉਂਕਿ ਅਸੀਂ ਜੋ ਟਰੈਂਡਿੰਗ 'ਚ ਦੇਖ ਰਹੇ ਹਾਂ ਅਸੀਂ ਉਹ ਕਰਦੇ ਹਾਂ।
ਹਮ ਹਮ। ਨਹੀਂ, ਅੱਜ ਕੱਲ ਵੈਸੇ ਇਹਨੇ ਜਿਹੜੀ ਗੱਲ ਕੀਤੀ ਹੈ, ਮੈਂ ਬਹੁਤ ਸਾਰੀਆਂ ਤੁਹਾਡੀਆਂ ਫੋਟੋਗ੍ਰਾਫਸ ਦੇਖੀਆਂ ਜਿਹੜੀਆਂ ਤੁਸੀਂ ਪਾ ਦਿੰਦੇ ਹੋ, ਕਿ ਵੀ ਪੋਸਟ ਕਰ ਦਿੰਦੇ ਹੋ।
ਹਾਂਜੀ।
ਗਾਊਨਸ ਦੀ ਤੇ ਗੱਲ ਹੀ ਨਹੀਂ ਕਰਦੇ ਪਏ, ਕਿੰਨੇ ਗਾਊਨਸ ਪਾਉਣੇ ਸ਼ੁਰੂ ਕੀਤੇ ਆ, ਉਹ ਸਿਰ ਤੋਂ ਪੈਰਾਂ ਤੱਕ ਗਾਊਨ ਪਾ ਲਿਆ, ਹਰੇਕ ਨੇ ਹੀ ਪਾਇਆ ਹੁੰਦਾ ਹੈ,
ਗਾਊਨ। ਹੂੰ। ਪੈਰਾਂ ਤੱਕ, ਹਾਂਜੀ। ਲੌਂਗ ਸਕਰਟ, ਹਾਂਜੀ।
ਹੂੰ।
ਔਰ ਉਹ ਸੂਟ ਕਰਦਾ ਨਹੀਂ ਕਿ ਬਸ ਫੈਸ਼ਨ ਆ ਤਾਂ ਪਾ ਲਿਆ।
ਫੈਸ਼ਨ ਹੈ, ਹਾਂਜੀ।
ਹਾਂ, ਇਹ ਤਾਂ ਤੁਹਾਡੀ ਗੱਲ ਸਹੀ ਹੈ। ਅੱਜ ਕੱਲ੍ਹ ਅਸੀਂ ਜੋ ਟੀਵੀ 'ਚ ਦੇਖਦੇ ਹਾਂ, ਜੋ ਓ ਟੀ ਟੀ ਪਲੇਟਫਾਰਮ 'ਤੇ ਦੇਖਦੇ ਹਾਂ, ਅਸੀਂ ਉਹੀ ਗ੍ਰੈਬ ਕਰਦੇ ਹਾਂ। ਇਹਨੇ ਕਿਹੜਾ ਸੂਟ ਪਾਇਆ, ਕਿਹੜੀ ਡਰੈਸ ਪਾਈ, ਕਿਹੋ ਜਿਹਾ ਰੰਗ ਪਾਇਆ, ਭਾਵੇਂ ਸਾਨੂੰ ਆਪ ਜਚੇ ਨਾ, ਪਰ ਫਿਰ ਵੀ ਅਸੀਂ ਕਾਪੀ ਜ਼ਰੂਰ ਕਰਨਾ ਹੈ ਕਿ ਅਸੀਂ ਇਹ ਚੀਜ਼ ਲੈ ਲਈਏ।
ਅੱਛਾ, ਦੁਕਾਨਾਂ ਵਾਲੇ ਵੀ ਨਾ ਉਹ ਵੀ ਆਵਾਜ਼ਾਂ ਮਾਰਦੇ ਆ,
ਹਾਂ,
ਲੈ ਲਓ ਮੈਡਮ।
ਉਹ ਨਾਲ ਫਿਲਮਾਂ ਦੇ ਨਾਂ ਲੈਣਗੇ ਕਿ ਆਹ ਵਾਲਾ ਪਾ ਲਓ, ਆਹ ਪਾ ਲਓ, ਇਹ ਚੰਗਾ।
ਆਹ ਵਾਲਾ ਪਾ ਲਓ।
ਅੱਛਾ, ਇੱਥੇ ਨਾ ਮੈਂ ਗੱਲ ਕਰਨੀ ਹੈ, ਤੁਸੀਂ ਦੇਖੋ ਕਿ ਆਪਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਨਾ, ਉਹਨਾਂ ਦੇ ਵਿੱਚ ਆ ਜਿਹੜੀਆਂ ਹੁਣ ਆ ਰਹੀਆਂ, ਉਹਨਾਂ ਦੇ ਵਿੱਚ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਆ ਗਿਆ ਤੇ ਮੈਨੂੰ ਬੜਾ ਚੰਗਾ ਲੱਗਦਾ।
ਹਾਂਜੀ ਹਾਂਜੀ। ਹਾਂਜੀ। ਹਮ।
ਤੇ ਇਹ ਚੀਜ਼ ਕਿ ਬਹੁਤ ਸਾਰੇ ਉਹ ਵੈਸਟਰਨ ਆਊਟਲੁੱਕ ਨੂੰ ਛੱਡ ਕੇ ਜਦੋਂ ਫਿਲਮ ਆਉਂਦੀ ਆ, ਨਿਮਰਤ ਖਹਿਰਾ ਵਾਂਗੂ
ਸੂਟਾਂ ਨਾਲ ਇੱਕ ਵੱਖਰਾ ਹੀ ਪਿਆਰ ਆ ਮੈਡਮ। ਹੂੰ।
ਹੂੰ ਤਿਆਰ ਹੋਣਾ
ਤਿਆਰ ਹੋਣਾ, ਅਸੀਂ ਆਹ
ਤਿਆਰ ਹੋਣਾ।
ਸਿੰਪਲ ਸੋ
ਵਾਲਾ ਸੂਟ ਪਾਉਣਾ ਹੈ, ਪ੍ਰਿੰਟਡ ਸੂਟ ਪਾਉਣੇ ਆ। ਉਹ ਜਦੋਂ ਕੁੜੀਆਂ ਇਸ ਤਰ੍ਹਾਂ ਤਿਆਰ ਹੋ ਕੇ ਆਉਂਦੀਆਂ ਨਾ, ਮੈਨੂੰ ਚੰਗਾ ਲੱਗਦਾ। ਮੈਨੂੰ ਪਤਾ ਕੀ ਲੱਗਦਾ ਹੁੰਦਾ ਕਿ ਹਾਏ, ਇਹ ਸਾਡਾ ਵੇਲਾ ਆ ਗਿਆ ਦੁਬਾਰਾ। ਇਹਨਾਂ ਨੂੰ ਸ਼ਾਇਦ ਸਮਝ ਆ ਗਈ ਹੈ ਕਿ ਜਿਹੜਾ ਸਾਡਾ ਸੱਭਿਆਚਾਰ ਆ ਨਾ, ਉਹ ਵੀ ਬੜਾ ਰਿਚ ਆ। ਸੂਟ ਦੀ ਇੱਕ ਜਿਹੜੀ ਆਪਣੀ ਦਿੱਖ, ਪਰਸਨੈਲਿਟੀ, ਰੋਬ, ਔਰ ਉਹ ਫਿਰ ਜਦੋਂ ਤੁਸੀਂ ਪੰਜਾਬ ਚੋਂ ਖਾਸ ਕਰਕੇ, ਇਹਦੀ ਇੱਕ ਨਾ ਆਪਣੀ ਪਛਾਣ ਆ।
ਬਿਲਕੁਲ।
ਪਹਿਚਾਨ।
ਅੜਬ ਮੁਟਿਆਰ ਦੀ ਪਹਿਚਾਨ ਹੀ ਸੂਟ ਹੈ।
ਆਹ ਗੱਲ ਨਾ ਸਹੀ ਆਖਿਆ ਕਿ ਅੜਬ ਮੁਟਿਆਰ ਦੀ ਪਛਾਣ ਸੂਟ ਹੈ।
ਪਹਿਚਾਨ ਸੂਟ।
ਹੂੰ।
ਕਿੰਨੇ ਨਾਂ ਲੈ ਤੇ ਨਾ ਅਸੀਂ ਹੀਰੋਇਨਸ ਤੇ, ਇਹਦਾ ਮਤਲਬ ਅਸੀਂ ਵੀ ਉਹਨਾਂ ਤੋਂ ਬਹੁਤ ਮੁਤਾਸਰ ਆ ਜਿਹੜਾ ਅਸੀਂ ਦੱਸ ਰਹੇ ਹੈਗੇ ਆ।
ਬਿਲਕੁਲ।
ਬਸ ਗੱਲ ਜੇ ਮੁਕਾਈਏ ਤੇ ਇੱਥੇ ਹੀ ਆਣ ਕੇ ਮੁੱਕ ਜਾਂਦੀ ਹੈ। ਭਾਈ, ਜੋ ਪਾਉਣਾ ਪਾਓ, ਆਪਣੀ ਮਰਜ਼ੀ ਦਾ ਪਾਓ, ਪਰ ਪਾਓ ਜੱਚਦਾ ਫੱਬਦਾ, ਜਿਹੜਾ ਸਾਰੇ ਕਹਿਣ ਕਿੰਨਾ ਸੋਹਣਾ ਲੱਗ ਰਿਹਾ, ਕਿੰਨੀ ਸੋਹਣੀ ਲੱਗ ਰਹੀ ਹੈ।
ਜੱਗ ਪਾਉਂਦਾ। ਜੱਗ।
ਹਰ ਕੋਈ ਵੇਖ ਕੇ ਆਖੇ ਵੀ ਬੜਾ ਜੱਚਦਾ।
ਬਿਲਕੁਲ।
ਉਹ ਕੱਪੜਾ ਤੁਹਾਨੂੰ ਨਹੀਂ ਜੱਚਦਾ, ਅੱਖਾਂ ਨੂੰ ਜੱਚਦਾ ਸਾਰਿਆਂ ਦੀਆਂ ਨੂੰ।
ਇਹ ਤਾਂ ਤੁਸੀਂ ਬਿਲਕੁਲ ਠੀਕ ਕਿਹਾ ਵੀ ਜੋ ਚੀਜ਼ ਪਾਣੀ ਚਾਹੀਦੀ ਹੈ ਉਹ ਜੱਚਦੀ ਹੋਣੀ ਚਾਹੀਦੀ ਹੈ। ਜਿਵੇਂ ਗੁਰੂ ਰੰਧਾਵੇ ਦਾ ਗਾਣਾ ਹੀ ਲੈ ਲਓ ਤੁਸੀਂ, ਤੈਨੂੰ ਸੂਟ ਸੂਟ ਕਰਦਾ। ਇਸੇ ਤਰ੍ਹਾਂ ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ।
ਤੇ ਜਾਂਦੇ ਜਾਂਦੇ ਭਾਈ ਇੱਕ ਸੁਨੇਹਾ, Media Info doctor Simran Sidhu channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਾਨੂੰ ਕਮੈਂਟਸ ਵਿੱਚ ਦੱਸੋ ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਦਾ ਲੱਗਾ ਤੇ ਆਪਣੇ ਵਿਚਾਰ ਵੀ ਸ਼ੇਅਰ ਕਰੋ, ਕਿਵੇਂ ਦਾ ਪਹਿਰਾਵਾ ਸਾਨੂੰ ਰੱਖਣਾ ਚਾਹੀਦਾ ਹੈ ਤੇ ਕੀ ਕੀ ਪਾਉਣਾ ਚਾਹੀਦਾ ਹੈ। ਧੰਨਵਾਦ।